ਅੰਮ੍ਰਿਤਸਰ ਦੇ ਹਲਕਾ ਅਜਨਾਲਾ ਦੇ ਅਧੀਨ ਆਉਂਦੇ ਪਿੰਡ ਚੱਕਵਾਲਾ ਦਰਿਆ ਬਾਰਡਰ ਦੇ ਨਜ਼ਦੀਕ ਹੈ। ਉੱਥੇ ਦੇ ਖੇਤਾਂ ਦੇ ਵਿੱਚੋਂ ਕਿਸਾਨ ਵੱਲੋਂ ਜਦੋਂ ਕਣਕ ਦੀਆਂ ਵਾਢੀਆਂ ਕੀਤੀਆਂ ਜਾ ਰਹੀਆਂ ਹਨ, ਬੀਐਸਐਫ ਤੇ ਪੰਜਾਬ ਪੁਲਿਸ ਸਰਚ ਦੌਰਾਨ ਦੋ ਵੱਡੇ ਪੈਕਟ ਜਿਹੜੇ ਮਿਲੇ, ਚਾਰ ਪਿਸਟਲ ਅਤੇ ਪੰਜ ਹੈਂਡ ਗ੍ਰਨੇਡ ਅਤੇ ਅੱਠ ਮੈਗਜ਼ੀਨ, ਰਿਮੋਟ ਅਤੇ 220 ਦੇ ਕਰੀਬ ਰੌਂਦ ਬਰਾਮਦ ਹੋਏ ਹਨ ਅਤੇ 4.5 ਕਿਲੋ ਦੇ ਕਰੀਬ ਕਰੋੜਾ ਆਰਡੀਐਕਸ ਵੀ ਬਰਾਮਦ ਹੋਈ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀ ਮੁਖਤਿਆਰ ਸਿੰਘ ਨੇ ਦੱਸਿਆ ਕਿ ਅਜਨਾਲਾ ਦੇ ਅਧੀਨ ਆਉਂਦੇ ਪਿੰਡ ਚੱਕ ਵਾਲਾ ਦਰਿਆ ਦੇ ਕੋਲ ਜਦੋਂ ਇੱਕ ਕਿਸਾਨ ਵੱਲੋਂ ਫਸਲ ਦੀ ਵਾਢੀ ਕੀਤੀ ਜਾ ਰਹੀ ਸੀ ਤਾਂ ਉੱਥੋਂ ਕੁਝ ਸਮਾਨ ਬਰਾਮਦ ਹੋਇਆ ਹੈ। ਇਹ ਦੋ ਪੈਕਟ ਸਨ ਜਿਨ੍ਹਾਂ ਵਿੱਚ ਸਾਨੂੰ ਖੇਤਾਂ ਵਿੱਚੋਂ 4.5 ਕਿਲੋ ਆਰਡੀਐਕਸ, ਪੰਜ ਹੱਥਗੋਲੇ, ਪੰਜ ਪਿਸਤੌਲ, ਅੱਠ ਮੈਗਜ਼ੀਨ, 220 ਕਾਰਤੂਸ, ਦੋ ਬੈਟਰੀਆਂ ਅਤੇ ਇੱਕ ਰਿਮੋਟ ਕੰਟਰੋਲ ਹੋਇਆ ਬਰਾਮਦ ਹੋਇਆ ਹੈ। ਉਨ੍ਹਾਂ ਕਿਹਾ ਕਿ ਜਦੋਂ ਕਿਸਾਨ ਫਸਲ ਦੀ ਕਟਾਈ ਕਰ ਰਹੇ ਸਨ, ਉਸ ਸਮੇਂ ਇਹ ਸਮਾਨ ਜਿਹੜਾ ਬਰਾਮਦ ਹੋਇਆ ਸੀ ਨੇ ਇਹ ਸਮਾਨ ਨੂੰ ਅਸੀਂ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਨ੍ਹਾਂ ਕਿਹਾ ਕਿ ਬੀਐਸਐਫ ਨਾਲ ਮਿਲ ਕੇ ਆਲੇ ਦੁਆਲੇ 'ਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ।
ਕਿਹੜਾ ਪਿੰਡ ਆ ਤੇ
ਕੀ ਗੱਲਬਾਤ ਹੈ ਸਰ?
ਇਹ ਅਸੀਂ ਇਸ ਵਕਤ ਪਿੰਡ ਚੱਕਬਾਲਾ, ਦਰਿਆ ਬਾਰਡਰ ਦੇ ਨਜ਼ਦੀਕ ਹੈ, ਉੱਥੇ ਖੜੇ ਹਾਂ ਖੇਤਾਂ ਦੇ ਵਿੱਚ, ਕਿਸਾਨ ਦੇ ਖੇਤਾਂ 'ਚ। ਸਾਡੇ ਲਗਾਤਾਰ ਜਦੋਂ ਕਣਕ ਦੀਆਂ ਵਾਢੀਆਂ ਬੀਐਸਐਫ ਤੇ ਸਾਡੀ ਪੰਜਾਬ ਪੁਲਿਸ ਸਰਚ ਕਰਦੀ ਰਹਿੰਦੀ ਹੈ। ਅੱਜ ਸਰਚ ਦੌਰਾਨ ਦੋ ਵੱਡੇ ਪੈਕਟ ਪੀਲੇ ਕਲਰ ਦੇ ਪੋਲੀਥੀਨ 'ਚ ਜਿਹੜੇ ਉਹ ਮਿਲੇ ਆ, ਜੋ ਖੋਲ੍ਹ ਕੇ ਅਲੱਗ-ਅਲੱਗ ਇਹਨਾਂ ਨੂੰ ਦੇਖਿਆ ਗਿਆ ਤੇ ਜਿਹਦੇ ਵਿੱਚ ਕਾਫੀ ਵੱਡੀ ਤਾਦਾਦ 'ਚ ਵੈਪਨ, ਐਕਸਪਲੋਸਿਵ ਤੇ ਗ੍ਰਨੇਡ ਮਿਲੇ ਆ, ਜਿਨ੍ਹਾਂ 'ਚ ਚਾਰ ਪਿਸਟਲ ਨੇ 9 mm ਦੇ, made in USA, made in Italy, ਤੇ ਪੰਜ ਹੈਂਡ ਗ੍ਰਨੇਡ ਨੇ ਤੇ ਅੱਠ ਮੈਗਜ਼ੀਨ ਨੇ, ਰਿਮੋਟ ਹੈ ਦੋ ਤੇ ਰੌਂਦ 220 ਰੌਂਦ ਨੇ 9 mm ਦੇ ਅਲੱਗ-ਅਲੱਗ ਕੈਟਾਗਰੀ, ਬੈਟਰੀ ਚਾਰਜਰ ਤੇ ਇਸ ਤੋਂ ਇਲਾਵਾ ਦੋ ਵੱਡੇ ਬਾਕਸ ਨੇ ਮਿਲੇ ਜਿਨ੍ਹਾਂ 'ਚ ਕਰੀਬ 4.5 ਕਿਲੋ ਆਰਡੀਐਕਸ ਐਕਸਪਲੋਸਿਵ ਹੈ। ਉਹ ਅਲੱਗ-ਅਲੱਗ ਅਸੀਂ ਆਪਣੇ ਰੂਲ ਮੁਤਾਬਕ ਉਹਨਾਂ ਨੂੰ ਕਬਜ਼ੇ 'ਚ ਲੈ ਲਿਆ ਵਾ ਤੇ ਸਾਡੀ ਹਜੇ ਵੀ ਇਸ ਵਕਤ ਵੀ ਸਾਡੀ ਸਰਚ ਜਿਹੜੀ ਉਹ ਚੱਲ ਰਹੀ ਆ ਵਿਦ ਬੀਐਸਐਫ ਜਵਾਨ ਔਰ ਸਾਡੇ ਪੰਜਾਬ ਪੁਲਿਸ ਦੀ।
ਕੀ ਲੱਗਦਾ ਕਿ ਮਿਸ਼ਨ ਐਡਾ ਵੱਡੀ ਖੇਪ ਜਿਹੜੀ ਆਉਣੀ ਹੈ ਜੀ?
ਇਹ ਦੇਖੋ, ਬਾਰਡਰ ਦੇ ਨਜ਼ਦੀਕ ਹੈ ਇਹ, ਜ਼ਰੂਰ ਡਰੋਨ ਥਰੂ ਇੱਥੇ ਡਿੱਗੇ ਹੋਏ ਆ ਤੇ ਉਹ ਸਾਨੂੰ ਅੱਜ ਇਹ ਬਰਾਮਦਗੀ ਹੋਈ ਆ। ਇਹ ਕਾਫੀ ਵੱਡੇ ਪੱਧਰ ਦੀ ਬਰਾਮਦਗੀ ਹੈ ਜੀ। ਅਸੀਂ ਐਫਆਈਆਰ ਵਗੈਰਾ ਦਰਜ ਕਰਕੇ ਤੇ ਇਹਦੀ ਬਰੀਕੀ ਨਾਲ ਸਰਚ ਕਰਾਂਗੇ।